ਸਤਿਨਾਮ ਵਾਹਿਗੁਰੂ ਸਾਹਿਬ ਜੀ। ਸਤਿਗੁਰ ਸੇਵੀਐ ਆਪਣਾ, ਪਾਈਏ ਨਾਮ ਅਪਾਰ। ਭੌਜਲ ਡੁੱਬਦਿਆਂ ਕੱਢ ਲਏ, ਹਰ ਦਾਤ ਕਰੇ ਦਾਤਾਰ। ਧੰਨ ਧੰਨ ਸ਼ਾਹ ਹੈ, ਜੇ ਨਾਮ ਕਰੇ ਵਪਾਰ। ਬਨਜਾਰੇ ਸਿੱਖ ਆਵਦੇ, ਸ਼ਬਦ ਲਗਾਵਣ ਹਾਰ। ਜਨ ਨਾਨਕ ਜਨ ਕੋ ਕਿਰਪਾ ਭਈ, ਤਿਨ ਸੇਵਿਆ ਸਿਰਜਣਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ 313 ਤੇ ਸੁਭਾਏਮਾਨ ਸ਼ਲੋਕ ਪੜ੍ਹਿਆ, ਜਿਸ ਵਿੱਚ ਮਹਾਰਾਜ ਸਮਝਾਉਣਾ ਕਰਦੇ ਨੇ, ਸਤਿਗੁਰ ਸੇਵੀਏ ਆਪਣਾ, ਪਾਈਏ ਨਾਮ ਅਪਾਰ। ਆਪਣੇ ਸਤਿਗੁਰੂ ਦੀ ਦੱਸੀ ਹੋਈ ਕਾਰ ਕਰੀਏ ਤਾਂ ਨਾ ਮੁੱਕਣ ਵਾਲਾ ਨਾਮ ਭਾਵ ਨਾਮ ਦਾ ਖਜ਼ਾਨਾ ਮਿਲ ਜਾਂਦਾ ਹੈ। ਭੌਜਲ ਡੁੱਬਦਿਆਂ ਕੱਢ ਲਏ, ਹਰ ਦਾਤ ਕਰੇ ਦਾਤਾਰ। ਦਾਤਾਂ ਦੇਣ ਵਾਲਾ ਹਰੀ ਨਾਮ ਦੀ ਇਹ ਦਾਤ ਬਖਸ਼ਦਾ ਹੈ। ਦਾਤਾਂ ਦੇਣ ਵਾਲਾ ਹਰੀ ਨਾਮ ਦੀ ਇਹ ਦਾਤ ਬਖਸ਼ਦਾ ਹੈ ਤੇ ਨਾਮ ਸੰਸਾਰ ਸਾਗਰ ਵਿੱਚ ਡੁੱਬਦੇ ਨੂੰ ਕੱਢ ਲੈਂਦਾ ਹੈ। ਧੰਨ ਧੰਨ ਸੇ ਸ਼ਾਹ ਹੈ, ਜੇ ਨਾਮ ਕਰੇ ਵਪਾਰ। ਮਹਾਰਾਜ ਕਹਿੰਦੇ, ਉਹ ਮਨੁੱਖ ਸ਼ਾਹ ਹੈ ਜੋ ਨਾਮ ਦੀ ਰਾਸ ਨਾਲ ਵਪਾਰ ਕਰਦੇ ਹਨ। ਅੱਗੇ ਮਹਾਰਾਜ ਕਹਿੰਦੇ ਨੇ, ਬਨਜਾਰੇ ਸਿੱਖ ਆਵਦੇ, ਸ਼ਬਦ ਲਗਾਵਣ ਹਾਰ। ਕਿਉਂਕਿ ਇਹੋ ਜਿਹਾ ਵਣਜ ਕਰਨ ਵਾਲੇ ਜੋ ਸਿੱਖ ਸਤਿਗੁਰੂ ਦੇ ਕੋਲ ਆਉਂਦੇ ਹਨ ਨਾ, ਸਤਿਗੁਰੂ ਉਹਨਾਂ ਨੂੰ ਆਪਣੇ ਸ਼ਬਦ ਰਾਹੀਂ ਭੌਜਲ ਤੋਂ ਪਾਰ ਉਤਾਰ ਦਿੰਦਾ ਹੈ, ਸੰਸਾਰ ਸਾਗਰ ਤੋਂ ਪਾਰ ਲੰਘਾ ਦਿੰਦਾ ਮਹਾਰਾਜ।
ਜਨ ਨਾਨਕ ਜਿਨ ਕੋ ਕਿਰਪਾ ਭਈ, ਤਿਨ ਸੇਵਿਆ ਸਿਰਜਣਹਾਰ। ਅਗਲੇ ਬੰਦ ਚ ਮਹਾਰਾਜ ਨੇ ਦੱਸਿਆ ਵੀ ਪਰ ਹੇ ਦਾਸ ਨਾਨਕ, ਸਿਰਜਣਹਾਰ ਪ੍ਰਭੂ ਦੀ ਬੰਦਗੀ ਉਹੀ ਮਨੁੱਖ ਕਰਦੇ ਹਨ ਜਿਨ੍ਹਾਂ ਤੇ ਪ੍ਰਭੂ ਆਪ ਮਿਹਰ ਕਰਦਾ ਹੈ। ਪੌੜੀ ਵਾਲੀ ਪੰਕਤੀ ਚ ਮਹਾਰਾਜ ਦੱਸਦੇ ਨੇ, ਸੱਚ ਸੱਚੇ ਕੇ ਜਨ ਭਗਤ ਹੈ, ਸੱਚ ਸੱਚਾ ਜਿਨੀ ਅਰਾਧਿਆ। ਮਹਾਰਾਜ ਕਹਿੰਦੇ ਜੋ ਮਨੁੱਖ ਸੱਚੇ ਹਰੀ ਦਾ ਸੱਚਮੁੱਚ ਭਜਨ ਕਰਦੇ ਹਨ, ਉਹ ਹੀ ਸੱਚੇ ਦੇ ਭਗਤ ਕਹਿੰਦੇ ਕਹੀਦੇ ਹਨ, ਉਹੀ ਕਹੇ ਜਾਂਦੇ ਨੇ। ਜਿਨ ਗੁਰਮੁਖ ਖੋਜ ਢੰਢੋਲਿਆ, ਤਿਨ ਅੰਦਰੋਂ ਹੀ ਸੱਚ ਲਾਧਿਆ। ਫਿਰ ਮਹਾਰਾਜ ਨੇ ਦੱਸਿਆ, ਜੋ ਮਨੁੱਖ ਗੁਰੂ ਦੇ ਸਨਮੁਖ ਹੋ ਕੇ ਖੋਜ ਕੇ ਢੂੰਡਦੇ ਹਨ, ਖੋਜਣਾ ਢੂੰਡਣਾ ਇੱਕੋ ਹੀ ਗੱਲ ਹੈ ਵੀ ਲੱਭਣਾ, ਭਾਲ ਕਰਨੀ। ਮਹਾਰਾਜ ਕਹਿੰਦੇ ਜੋ ਮਨੁੱਖ ਗੁਰੂ ਦੇ ਸਨਮੁਖ ਹੋ ਕੇ ਪ੍ਰਭੂ ਪਰਮਾਤਮਾ ਦੀ ਭਾਲ ਕਰਦੇ ਹਨ, ਭਾਵ ਯਤਨ ਕਰਦੇ ਹਨ, ਉਹ ਯਤਨ ਨਾਲ ਭਾਲਦੇ ਹਨ, ਉਹ ਆਪਣੇ ਹਿਰਦੇ ਵਿੱਚ ਹੀ ਪ੍ਰਭੂ ਨੂੰ ਲੱਭ ਲੈਂਦੇ ਹਨ। ਪ੍ਰਭੂ ਪਰਮਾਤਮਾ ਕਿਤੇ ਵੀ ਬਾਹਰ ਨਹੀਂ ਵਸਦਾ, ਤੇਰੇ ਅੰਦਰ ਹੀ ਵਸਦਾ ਮਨੁੱਖ। ਅੰਦਰੋਂ ਭਾਲਿਆ ਕਿਵੇਂ ਜਾਣਾ? ਗੁਰੂ ਦੇ ਸ਼ਬਦ ਨਾਲ ਜੁੜ ਕੇ। ਸੱਚ ਸਾਹਿਬ ਸੱਚ ਜਿਨੀ ਸੇਵਿਆ, ਸੱਚ ਸਾਹਿਬ ਸੱਚ ਜਿਨੀ ਸੇਵਿਆ, ਕਾਲ ਕੰਟਕ ਮਾਰ ਤਿਨੀ ਸਾਧਿਆ। ਮਹਾਰਾਜ ਕਹਿੰਦੇ ਜਿਨ੍ਹਾਂ ਮਨੁੱਖਾਂ ਨੇ ਸੱਚਾ ਸਾਈਂ ਸੱਚਮੁੱਚ ਸੇਵਿਆ ਹੈ, ਉਹਨਾਂ ਦੇ ਦੁਖਦਾਈ ਕਾਲ ਨੂੰ ਮਾਰ ਕੇ ਕਾਬੂ ਕਰ ਲਿਆ। ਉਹਨਾਂ ਨੇ ਦੁਖਦਾਈ ਕਾਲ ਨੂੰ ਮਾਰ ਕੇ ਕਾਬੂ ਕਰ ਲਿਆ, ਭਾਵ ਉਹਨਾਂ ਨੂੰ ਕਾਲ ਕੰਡੇ ਵਾਂਗ ਦੁਖਦਾਈ ਨਹੀਂ ਜਾਪਦਾ। ਸੱਚ ਸੱਚਾ ਸਭ ਤੋਂ ਵੱਡਾ ਹੈ, ਸੱਚ ਸੇਵਨ ਸੇ ਸੱਚ ਰਲਾਧਿਆ। ਮਹਾਰਾਜ ਕਹਿੰਦੇ ਜੋ ਸੱਚਾ ਹਰੀ ਸਭ ਤੋਂ ਵੱਡਾ ਹੈ, ਉਸ ਦੀ ਬੰਦਗੀ ਜੋ ਮਨੁੱਖ ਕਰਦੇ ਹਨ, ਉਹ ਉਸ ਵਿੱਚ ਹੀ ਲੀਨ ਹੋ ਜਾਂਦੇ ਹਨ। 84 ਦੇ ਗੇੜ ਵਿੱਚੋਂ ਮੁਕਤੀ ਮਿਲ ਜਾਂਦੀ ਹੈ ਉਹਨਾਂ ਮਨੁੱਖਾਂ ਨੂੰ।
ਸੱਚ ਸੱਚੇ ਨੂੰ ਸਾਬਾਸ਼ ਹੈ, ਸੱਚ ਸੱਚਾ ਸੇਵ ਫਲਾਧਿਆ। ਮਹਾਰਾਜ ਕਹਿੰਦੇ ਧੰਨ ਹੈ ਸੱਚਾ ਪ੍ਰਭੂ, ਧੰਨ ਹੈ ਸੱਚਾ ਪ੍ਰਭੂ। ਜਿਸ ਤਰ੍ਹਾਂ ਇਸ ਤਰ੍ਹਾਂ ਜੋ ਮਨੁੱਖ ਸੱਚਮੁੱਚ ਸੱਚੇ ਦੀ ਆਰਾਧਨਾ ਕਰਦੇ ਹਨ, ਉਹਨਾਂ ਨੂੰ ਉੱਤਮ ਫਲ ਪ੍ਰਾਪਤ ਹੁੰਦਾ ਹੈ, ਭਾਵ ਉਹ ਮਨੁੱਖਾ ਜਨਮ ਨੂੰ ਸਫਲ ਕਰ ਲੈਂਦੇ ਹਨ। ਸ਼ਲੋਕ ਮਹੱਲਾ ਚੌਥਾ। ਅਗਲਾ ਸ਼ਲੋਕ ਆ ਜੀ, ਮਨਮੁਖ ਪ੍ਰਾਨੀ ਮੁਗਧ ਹੈ, ਨਾਮਹੀਨ ਭਰਮਾਏ। ਮਹਾਰਾਜ ਕਹਿੰਦੇ ਮਨਮੁਖ ਮਨੁੱਖ ਮੂਰਖ ਹੈ, ਨਾਮ ਤੋਂ ਸੱਖਣਾ ਭਟਕਦਾ ਫਿਰਦਾ ਹੈ। ਬਿਨ ਗੁਰ ਮਨੁਆ ਨਾ ਟਿਕੈ, ਫਿਰ ਫਿਰ ਜੂਨੀ ਪਾਏ। ਸਤਿਗੁਰੂ ਤੋਂ ਬਿਨਾਂ ਉਸ ਦਾ ਹੋਸਾ ਮਨ ਕਿਸੇ ਆਸਰੇ ਤੇ ਟਿਕ ਨਹੀਂ ਸਕਦਾ, ਇਸ ਵਾਸਤੇ ਫਿਰ ਫਿਰ ਜੂਨਾਂ ਵਿੱਚ ਪੈਂਦਾ ਹੈ। ਅੱਗੇ ਮਹਾਰਾਜ ਦੱਸਦੇ ਨੇ, ਹਰ ਪ੍ਰਭ ਆਪ ਦਿਆਲ ਹੋਏ ਤਾਂ ਸਤਿਗੁਰ ਮਿਲਿਆ ਆਏ। ਜੇ ਹਰੀ ਪ੍ਰਭੂ ਆਪ ਮਿਹਰ ਕਰੇ ਤਾਂ ਸਤਿਗੁਰੂ ਆ ਕੇ ਮਿਲ ਪੈਂਦਾ ਹੈ ਤੇ ਨਾਮ ਦੇ ਆਸਰੇ ਟਿਕਾ ਕੇ ਭਟਕਣਾ ਤੋਂ ਬਚਾ ਲੈਂਦਾ ਹੈ। ਜਨ ਨਾਨਕ ਨਾਮ ਸਲਾਹੇ ਤੂੰ, ਜਨਮ ਮਰਨ ਦੁੱਖ ਜਾਏ। ਮਹਾਰਾਜ ਕਹਿੰਦੇ ਇਸ ਵਾਸਤੇ ਹੇ ਦਾਸ ਨਾਨਕ, ਤੂੰ ਵੀ ਨਾਮ ਦੀ ਸਿਫਤ ਸਲਾਹ ਕਰ ਤਾਂ ਕਿ ਤੇਰਾ ਸਾਰੀ ਉਮਰ ਦਾ ਦੁੱਖ ਮੁੱਕ ਜਾਏ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਤੇ ਗੱਲ ਢੁਕਾ ਕੇ ਕਹੀ ਹੈ ਜੀ। ਉਹ ਤਾਂ ਨਾਮ ਦਾ ਰੂਪ ਹੀ ਹਨ, ਆਪਾਂ ਨੂੰ ਤਾਂ ਸਮਝਾਉਣਾ ਕੀਤਾ, ਆਪਦੇ ਨਾਂ ਦੀ ਮੋਹਰ ਲਾ ਕੇ ਗਰੰਟੀ ਲਈ ਹੈ ਇੱਥੇ ਸਾਈਨ ਕਰਕੇ ਵੀ ਜਨ ਨਾਨਕ ਨਾਮ ਸਲਾਹੇ ਤੂੰ, ਵੀ ਨਾਨਕ ਤੂੰ ਵੀ ਨਾਮ ਦੀ ਸਿਫਤ ਸਲਾਹ ਕਰ, ਜਨਮ ਮਰਨ ਦੁੱਖ ਜਾਏ, ਤੇਰਾ ਵੀ ਜਨਮ ਮਰਨ ਦਾ ਗੇੜ ਕੱਟਿਆ ਜਾਵੇ। ਮਹੱਲਾ ਚੌਥਾ। ਗੁਰ ਸਾਲਾਹੀ ਆਪਣਾ ਬਹੁ ਬਿਧ ਰੰਗ ਸੁਭਾਏ। ਮਹਾਰਾਜ ਕਹਿੰਦੇ ਮਨ ਲੋਚਦਾ ਹੈ ਕਿ ਕਈ ਤਰ੍ਹਾਂ ਭਾਵ ਕਈ ਤਰ੍ਹਾਂ ਦੇ ਵਲਵਲਿਆਂ ਨਾਲ ਪਿਆਰੇ ਸਤਿਗੁਰੂ ਦੇ ਪਿਆਰ ਵਿੱਚ ਤੇ ਸੁਭਾਅ ਵਿੱਚ ਲੀਨ ਹੋ ਕੇ ਉਸ ਦੀ ਸਿਫਤ ਸਲਾਹ ਕਰਾਂ। ਕਹਿੰਦਾ ਮਨ ਕਈ ਵਾਰੀ ਕਹਿਣ ਲੱਗ ਜਾਂਦਾ ਮਨ ਵੀ ਕਰਨੀ ਚਾਹੀਦੀ ਹੈ, ਪਰ ਮੋਹ ਦਾ ਜਾਲ ਆ ਜਿਹੜਾ ਇਹ ਨਿਕਲਣ ਨਹੀਂ ਦਿੰਦਾ।
ਅੱਗੇ ਮਹਾਰਾਜ ਕਹਿੰਦੇ ਨੇ, ਸਤਿਗੁਰ ਸੇਤੀ ਮਨ ਰਤਾ ਰਖਿਆ ਬਣਤ ਬਣਾਏ। ਮੇਰਾ ਮਨ ਪਿਆਰੇ ਸਤਿਗੁਰੂ ਨਾਲ ਰੰਗਿਆ ਗਿਆ ਹੈ। ਗੁਰੂ ਨੇ ਮੇਰੇ ਮਨ ਨੂੰ ਸਵਾਰ ਬਣਾ ਦਿੱਤਾ ਹੈ, ਮਨ ਨੂੰ ਸਵਾਰਤਾ। ਜੀਭਾ ਸਲਾਹੇ ਨਾ ਰੱਜੀ, ਹਰ ਪ੍ਰੀਤਮ ਚਿਤ ਲਾਏ। ਮੇਰੀ ਜੀਭ ਸਿਫਤ ਸਲਾਹ ਕਰਕੇ ਨਹੀਂ ਰੱਜਦੀ ਤੇ ਮਨ ਪ੍ਰੀਤਮ ਪ੍ਰਭੂ ਨਾਲ ਨੇਹ ਲਾ ਕੇ ਨਹੀਂ ਰੱਜਦਾ। ਹੁਣ ਇਹਦਾ ਭਾਵ ਇਹ ਆ ਵੀ ਇੱਕ ਤਾਂ ਮੇਰੀ ਜੀਭ ਪ੍ਰਭੂ ਪਰਮਾਤਮਾ ਦੀਆਂ ਸਿਫਤਾਂ ਕਰਦੀ ਥੱਕਦੀ ਨਹੀਂ। ਦੂਜੇ ਪੱਖ 'ਚ ਦੱਸਣਗੇ ਮਹਾਰਾਜ, ਨਾਨਕ ਨਾਵੇਂ ਕੀ ਮਨ ਭੁੱਖ ਹੈ, ਮਨ ਤ੍ਰਿਪਤੇ ਹਰ ਰਸ ਖਾਏ। ਰੱਜੇ ਵੀ ਕਿਵੇਂ? ਮਨ ਵਿੱਚ ਤਾਂ ਨਾਮ ਦੀ ਭੁੱਖ ਹੈ, ਮਨ ਤਾਂ ਹੀ ਰੱਜੇ ਜੇ ਪ੍ਰਭੂ ਦੇ ਨਾਮ ਦਾ ਸਵਾਦ ਚੱਖ ਲਏ। ਭੁੱਖ ਤਾਂ ਹੈਗੀ ਆ, ਜੇ ਹੁਣ ਭੁੱਖ ਲੱਗੀ ਆ, ਜੇ ਪ੍ਰਸ਼ਾਦਾ ਛਕੂ ਤਾਂ ਤਾਂ ਹੀ ਪੇਟ ਭਰੂ ਨਾ, ਤਾਂ ਤ੍ਰਿਪਤ ਹੋਊ। ਜੇ ਭੁੱਖ ਭੁੱਖ ਤਾਂ ਕਰੀ ਜਾ ਰਿਹਾ ਤੇ ਛਕ ਨਹੀਂ ਰਿਹਾ। ਪ੍ਰਭੂ ਪਰਮਾਤਮਾ ਦੇ ਨਾਮ ਦੀ ਭੁੱਖ ਤਾਂ ਕਹਿੰਦਾ ਲੱਗੀ ਆ, ਪਰ ਨਾਮ ਜਪ ਨਹੀਂ ਰਿਹਾ, ਤ੍ਰਿਪਤ ਕਿਵੇਂ ਹੋਊ? ਪੌੜੀ ਵਾਲੇ ਬੰਦ ਚ ਮਹਾਰਾਜ ਦੱਸਦੇ ਨੇ, ਸੱਚ ਸੱਚਾ ਕੁਦਰਤ ਜਾਣੀਏ, ਦਿਨ ਰਾਤੀ ਜਿਨ ਬਣਾਈਆ। ਮਹਾਰਾਜ ਕਹਿੰਦੇ ਜਿਸ ਪ੍ਰਭੂ ਨੇ ਦਿਨ ਤੇ ਰਾਤ ਵਰਗੇ ਕੌਤਕ ਬਣਾਏ ਹਨ, ਉਹ ਸੱਚਾ ਪ੍ਰਭੂ ਇਸ ਕੁਦਰਤ ਤੋਂ ਹੀ ਸੱਚਮੁੱਚ ਵੱਡੀਆਂ ਵਡਿਆਈਆਂ ਵਾਲਾ ਮਾਲੂਮ ਹੁੰਦਾ ਹੈ, ਸੱਚਮੁੱਚ ਹੀ। ਅੱਗੇ ਮਹਾਰਾਜ ਕਹਿੰਦੇ ਨੇ, ਸੋ ਸੱਚ ਸਲਾਹੀ ਸਦਾ ਸਦਾ, ਸੱਚ ਸੱਚੇ ਕੀਆਂ ਵਡਿਆਈਆਂ। ਮੇਰਾ ਮਨ ਚਾਹੁੰਦਾ ਹੈ ਕਿ ਮੈਂ ਸਦਾ ਉਸ ਸੱਚੇ ਪ੍ਰਭੂ ਦੀ ਸਿਫਤ ਸਲਾਹ ਕਰਾਂ ਤੇ ਵਡਿਆਈ ਆਖਾਂ। ਸਲਾਹੀ ਸੱਚ ਸਲਾਹ ਸੱਚ, ਸੱਚ ਕੀਮਤ ਕਿਨੈ ਨਾ ਪਾਈਐ। ਮਹਾਰਾਜ ਕਹਿੰਦੇ ਸਲਾਹੁਣ ਯੋਗ ਹਰੀ ਸੱਚਾ ਹੈ, ਉਸ ਦੀ ਵਡਿਆਈ ਵੀ ਥਿਰ ਰਹਿਣ ਵਾਲੀ ਹੈ, ਪਰ ਕਿਸੇ ਉਸ ਦੀ ਕੀਮਤ ਨਹੀਂ ਪਾਈ। ਜਾ ਮਿਲਿਆ ਪੂਰਾ ਸਤਿਗੁਰੂ, ਤਾਂ ਹਾਜ਼ਰ ਨਦਰੀ ਆਈਆ। ਜਦੋਂ ਪੂਰਨ ਸਤਿਗੁਰੂ ਮਿਲਦਾ ਹੈ ਤਾਂ ਉਹ ਵਡਿਆਈਆਂ ਪ੍ਰਤੱਖ ਦਿਸ ਪੈਂਦੀਆਂ ਹਨ। ਸੱਚ ਗੁਰਮੁਖ ਜਿਨੀ ਸਲਾਹਿਆ, ਤਿਨਾਂ ਭੁੱਖਾਂ ਸਭ ਗਵਾਈਆਂ। ਮਹਾਰਾਜ ਕਹਿੰਦੇ ਜੋ ਮਨੁੱਖ ਸਤਿਗੁਰੂ ਦੇ ਸਨਮੁਖ ਹੋ ਕੇ, ਭਾਵ ਆਪਾ ਗਵਾ ਕੇ ਸੱਚੇ ਪ੍ਰਭੂ ਦੀ ਵਡਿਆਈ ਕਰਦੇ ਹਨ, ਉਹਨਾਂ ਦੀਆਂ ਸਾਰੀਆਂ ਭੁੱਖਾਂ ਦੂਰ ਹੋ ਜਾਂਦੀਆਂ ਹਨ। ਅਗਲੇ ਸ਼ਲੋਕ ਵਿੱਚ ਮਹਾਰਾਜ ਦੱਸਦੇ ਨੇ।